ਸਤ ਸ੍ਰੀ ਅਕਾਲ ਦੋਸਤੋ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਮੀਟ ਅਕੈਡਮੀ ਦੇ ਅਫੀਸ਼ੀਅਲ YouTube ਚੈਨਲ ਤੇ ਅੱਜ ਤੁਹਾਡੇ ਲਈ ਬਹੁਤ ਵਧੀਆ ਰਿਕਰੂਟਮੈਂਟ ਅਪਡੇਟ ਲੈ ਕੇ ਆਇਆ ਹਾਂ ਜੀ ਜੋ ਕਿ ਅਲੱਗ-ਅਲੱਗ ਪੋਸਟਾਂ ਲਈ ਨਿਕਲ ਕੇ ਆ ਚੁੱਕਾ ਹੈ ਜੋ ਕਿ ਕਲਰਕ, MTS, ਇੰਸਿਸਟੈਂਟ ਟੈਕਨੀਸ਼ੀਅਨ, ਮੈਕੈਨਿਕ, ਅਟੈਂਡੈਂਟ ਅਤੇ ਹੋਰ ਕਈ ਵੈਕੈਂਸੀਜ਼ ਨੇ ਜਿਹੜੀਆਂ ਕਿ ਆਊਟ ਕੀਤੀਆਂ ਗਈਆਂ ਨੇ ਜਿਹਦੇ ਲਈ ਤੁਸੀਂ ਅਪਲਾਈ ਜਿਹੜਾ ਕਰ ਸਕਦੇ ਹੋ 10ਵੀਂ 2 ਤੇ ਗ੍ਰੈਜੂਏਸ਼ਨ ਵਾਲੀ ਕੈਂਡੀਡੇਟ ਇਹਦੇ ਵਿੱਚ ਐਲੀਜੀਬਲ ਨੇ ਤੇ ਅਪਲਾਈ ਇਹਦੇ ਲਈ ਕਰ ਪਾਣਗੇ ਕਿੱਦਾਂ ਅਪਲਾਈ ਕਰਨਾ ਹੈ ਕੌਣ-ਕੌਣ ਅਪਲਾਈ ਕਰ ਫਰਸਟ ਟਾਈਮ ਤੁਸੀਂ ਸਾਡੇ ਚੈਨਲ ਤੇ ਆ ਰਹੇ ਹੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਦੀ ਨਾਲ ਬੈਲ ਆਈਕਨ ਵੀ ਦਬਾ ਲਿਓ ਤਾਂ ਕਿ ਹਰ ਇੱਕ ਰਿਕਰੂਟਮੈਂਟ ਅਪਡੇਟ ਤੁਹਾਨੂੰ ਤੁਹਾਡੇ ਮੋਬਾਈਲ ਦੇ ਵਿੱਚ ਮਿਲਦਾ ਰਹੇਗਾ ਸਮਾਂ ਰਹਿੰਦੇ ਤੁਸੀਂ ਇਹਦੇ ਲਈ ਅਪਲਾਈ ਕਰ ਪਾਉਗੇ ਵੈਕੈਂਸੀਜ਼ ਦੀ ਗੱਲ ਕਰੀਏ ਤਾਂ ਹੋਰ ਵੀ ਬਹੁਤ ਸਾਰੀਆਂ ਵੈਕੈਂਸੀਜ਼ ਆਊਟ ਹੋਈਆਂ ਨੇ ਜਿਨ੍ਹਾਂ ਨੂੰ ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਚੈੱਕ ਕਰਕੇ ਅਪਲਾਈ ਕਰ ਸਕਦੇ ਹੋ ਜਿਹਦੇ ਲਈ ਸਿੰਪਲੀ ਤੁਸੀਂ ਗੂਗਲ 'ਚ ਜਾਣਾ ਹੋਵੇਗਾ ਤੇ ਉੱਥੇ ਜਾ ਕੇ ਟਾਈਪ ਕਰਨਾ www.meetacademy.in ਤੇ ਫਸਟ ਨੰਬਰ ਤੇ ਤੁਹਾਨੂੰ ਸਾਡੀ ਵੈਬਸਾਈਟ ਜਿਹੜੀ ਹੈ ਜੀ ਮਿਲ ਜਾਂਦੀ ਹੈ ਉਤੋਂ ਹੀ ਸਾਰੇ ਜੌਬ ਰਿਲੇਟਡ ਅਪਡੇਟ ਦੇ ਤੁਸੀਂ ਲੈ ਸਕਦੇ ਹੋ ਤੇ ਚੈੱਕ ਕਰਕੇ ਅਪਲਾਈ ਜਿਹੜਾ ਉਹ ਤੁਸੀਂ ਕਰ ਸਕਦੇ ਹੋ ਤੇ ਚਲੋ ਚੱਲਦੇ ਹਾਂ ਰਿਕਰੂਟਮੈਂਟ ਅਪਡੇਟ ਦੇ ਉੱਪਰ ਤੇ ਉੱਥੇ ਚੱਲ ਕੇ ਬਾਕੀ ਦੀ ਇਨਫੋਰਮੇਸ਼ਨ ਤੁਹਾਡਾ ਸ਼ੇਅਰ ਕਰ ਦਾਂ। ਫਿਰ ਵੀ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਡਾਊਟ ਹੈ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ ਔਰ ਇਸ ਤੋਂ ਇਲਾਵਾ ਹੋਰ ਵੀ ਵੈਕੈਂਸੀਜ਼ ਆਊਟ ਹੋਈਆਂ ਨੇ ਜਿਨ੍ਹਾਂ ਨੂੰ ਤੁਸੀਂ ਸਾਡੀ ਵੈਬਸਾਈਟ ਦੇ ਹੋਮ ਪੇਜ ਤੇ ਜਾ ਕੇ ਵੀ ਚੈੱਕ ਕਰ ਪਾਉਗੇ ਤੇ ਚਲੋ ਚੱਲਦੇ ਹਾਂ ਰਿਕਰੂਟਮੈਂਟ ਅਪਡੇਟ ਦੇ ਉੱਪਰ ਤੇ ਉੱਥੇ ਚੱਲ ਕੇ ਸਾਰੀ ਇਨਫੋਰਮੇਸ਼ਨ ਤੁਹਾਡਾ ਸਭ ਤੋਂ ਪਹਿਲਾਂ ਅਪਲਾਈ ਕਿੱਦਾਂ ਕਰਨਾ ਹੈ ਆਨਲਾਈਨ ਤੁਸੀਂ ਅਪਲਾਈ ਕਰਨਾ ਹੋਵੇਗਾ ਇਸਦੇ ਵੀ ਸਭ ਤੋਂ ਪਹਿਲਾਂ ਤੁਹਾਡਾ ਫੁੱਲ ਨੇਮ ਆਏਗਾ ਠੀਕ ਹੈ ਜੀ ਫਸਟ ਲੈਟਰ ਤੁਹਾਡਾ ਕੈਪੀਟਲ ਚ ਰਹੇਗਾ ਠੀਕ ਹੈ ਉਸ ਤੋਂ ਬਾਅਦ ਤੁਸੀਂ ਫਾਦਰ ਨੇਮ ਲਿਖਣਾ ਹੈ ਡੇਟ ਆਫ ਬਰਥ ਮੇਲ ਫੀਮੇਲ ਅਦਰ ਜੋ ਵੀ ਹੈਗੇ ਤੁਸੀਂ ਉਹ ਤੁਸੀਂ ਮੈਂਸ਼ਨ ਕਰ ਦੋਗੇ ਇੱਥੇ ਠੀਕ ਹੈ ਆਪਣਾ ਈਮੇਲ ਅਡਰੈਸ ਤੇ ਮੋਬਾਈਲ ਨੰਬਰ ਜਿਹੜਾ ਕਰੈਕਟ ਤੇ ਵਰਕਿੰਗ ਕੰਡ ਸਟੇਟ ਵਿੱਚ ਹੋਵੇ ਕੈਂਡੀਡੇਟ ਦਾ ਆਧਾਰ ਕਾਰਡ ਨੈਸ਼ਨੈਲਿਟੀ ਇੰਡੀਆ ਆ ਜਾਏਗਾ ਉਸ ਤੋਂ ਬਾਅਦ ਤੁਹਾਡਾ ਫੁੱਲ ਅਡਰੈਸ ਇੱਥੇ ਜਿਹੜਾ ਹੈ ਉਹ ਤੁਸੀਂ ਭਰਨਾ ਹੋਵੇਗਾ ਉਸ ਤੋਂ ਬਾਅਦ ਡਿਸਟ੍ਰਿਕਟ ਸਿਟੀ ਸਟੇਟ ਪ੍ਰੋਵਿੰਸ ਜ਼ਿਪ ਕੋਡ ਤੁਹਾਡਾ ਜਿਹੜਾ ਪੋਸਟਲ ਕੋਡ ਹੈ ਉਹ ਠੀਕ ਹੈ ਕੰਟਰੀ ਤੁਹਾਡੀ ਪੋਸਟ ਅਪਲਾਈ ਫੋਰ ਕਿਹੜੀ ਪੋਸਟ ਲਈ ਤੁਸੀਂ ਅਪਲਾਈ ਕਰ ਰਹੇ ਹੋ ਪੋਸਟ ਸਿਲੈਕਟ ਕਰਨੀ ਹੈ ਠੀਕ ਹੈ ਤੁਹਾਡੇ ਕੁਆਲੀਫਾਈਕੀ ਕਸ਼ਨ ਕੀ ਹੈ ਉਸ ਵਿੱਚ ਕੋਈ ਰੋ ਐਡ ਕਰਨਾ ਚਾਹੁੰਦੇ ਹੋ ਉਹ ਕਰ ਸਕਦੇ ਹੋ ਐਕਸਪੀਰੀਅੰਸ ਡਿਟੇਲ ਤੁਹਾਡਾ ਹੈਗਾ ਤਾਂ ਉਹ ਭਰ ਸਕਦੇ ਹੋ ਠੀਕ ਹੈ نیچے ਆ ਜਾਓ ਤੁਸੀਂ ਆਪਣੇ ਡਾਕੂਮੈਂਟਸ ਨੇ ਉਹ ਅਪਲੋਡ ਕਰਨੇ ਨੇ ਇੱਥੇ ਤੁਸੀਂ ਠੀਕ ਹੈ ਸਾਈਨ ਦੀ ਫੋਟੋ ਆਪਣੀ ਕੁਆਲੀਫਿਕੇਸ਼ਨ ਡਾਕੂਮੈਂਟ ਡਿਟ ਨੇ ਤੁਸੀਂ ਉਹ ਇੱਥੇ ਅਪਲੋਡ ਕਰਨੇ ਹੋਣਗੇ ਉਸ ਤੋਂ ਬਾਅਦ ਤੁਸੀਂ ਆਲਰੇਡੀ ਗਵਰਨਮੈਂਟ ਸਰਵਿਸ ਤੇ ਹੋ ਨਹੀਂ ਹੋ ਠੀਕ ਹੈ ਪੰਜਾਬ ਦੇ ਵਿੱਚ ਤੁਸੀਂ ਜੋ ਵੀ ਤੁਹਾਡੀ ਡਿਟੇਲਸ ਇੱਥੇ ਹੈਗੀਆਂ ਨੇ ਰੈਲੇਵੈਂਟ ਉਹ ਭਰ ਕੇ ਤੁਸੀਂ ਲੌਕੀ ਆਫ ਫਾਰਮ ਤੇ ਕਲਿੱਕ ਕਰਕੇ ਆਪਣੀ ਜਿਹੜੀ ਫੀ ਹੋਏਗੀ ਉਹ ਪੇ ਕਰਨੀ ਹੈ ਤੇ ਉਸ ਤੋਂ ਬਾਅਦ ਇੱਥੇ ਸੇਫ ਟੂ ਡਰਾਫਟ ਕਰਕੇ ਠੀਕ ਹੈ ਤੁਸੀਂ ਕਰ ਦੇਣਾ نیچے ਉਸ ਤੋਂ ਬਾਅਦ ਇੱਥੇ ਉੱਪਰ ਜਾਣਾ ਤੇ ਉਹਦਾ ਪ੍ਰਿੰਟ ਆਊਟ ਲੈ ਲੈਣਾ ਠੀਕ ਹੈ ਇਹਦਾ ਫਾਰਮ ਤਾਂ ਤੇਨਾ ਦਿੱਤੇ ਗਏ ਐਡਰੈਸ ਦੇ ਉੱਪਰ ਤੁਸੀਂ ਭੇਜਣਾ ਹੋਵੇਗਾ ਇਹ ਪੂਰਾ ਫਾਰਮ ਡੀਟੇਲ ਚ ਭਰਨਾ ਹੈ ਉਹਨਾਂ ਨੇ ਫਾਰਮੈਟ ਜਿਹੜਾ ਇਹ ਆਨਲਾਈਨ ਰੱਖਿਆ ਹੋਇਆ ਹੈ ਤਾਂ ਕਿ ਤੁਹਾਨੂੰ ਕਿਸੇ ਚੀਜ਼ ਦੇ ਕੋਈ ਦਿੱਕਤ ਨਾ ਆਵੇ ਆਨਲਾਈਨ ਫਾਰਮ ਲੈ ਬਣਾਉਣਾ ਪਵੇ ਠੀਕ ਹੈ ਇਸ ਚੀਜ਼ ਦਾ ਤੁਸੀਂ ਤਿਆਰ ਰੱਖਣਾ ਹੈ ਅਪਲਾਈ ਕਰਦੇ ਹੋਏ ਸਾਰੇ ਲਿੰਕ ਤੁਹਾਨੂੰ ਜਿਹੜੇ ਨੇ ਉਹ ਡਿਸਕ੍ਰਿਪਸ਼ਨ ਚ ਮਿਲ ਹੀ ਜਾਣਗੇ ਸੋ ਤੁਸੀਂ ਉੱਥੇ ਚੈੱਕ ਕਰਕੇ ਇਹਦੇ ਸਭ ਤੋਂ ਪਹਿਲਾਂ ਪੋਸਟ ਦੀ ਗੱਲ ਕਰ ਲੈਣੇ ਆ ਠੀਕ ਹੈ ਸੈਲਰੀ ਦੀ ਤੇ ਕੁਆਲਿਫਿਕੇਸ਼ਨ ਦੀ ਕਿੰਨੀਆਂ ਪੋਸਟਾਂ ਨੇ ਸਭ ਤੋਂ ਪਹਿਲੀ ਪੋਸਟ ਜਿਹੜੀ ਆਊਟ ਹੋਈ ਹੈ ਉਹ ਹੈਗੇ ਮੈਡੀਕਲ ਲੈਬਾਰਟਰੀ ਟੈਕਨੀਸ਼ੀਅਨ ਗ੍ਰੇਡ 2 ਦੀ ਜਿਸ ਦੇ ਵਿੱਚ ਐਸ ਸੀ ਐਮ ਬੀ ਦੇ ਲਈ ਦੋ ਮਤਲਬ ਤੁਸੀਂ ਕੈਟਾਗਰੀ ਵਾਈਜ਼ ਚੈੱਕ ਕਰ ਲਿਓ ਇੱਥੇ 60 ਪੋਸਟ ਜਿਹੜੀਆਂ ਨੇ ਟੋਟਲ ਆਊਟ ਹੋਈਆਂ ਨੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜੇ ਕੈਂਡੀਡੇਟ ਨੇ ਜਨਰਲ ਪਲੱਸ 2 ਪਾਸ ਆਊਟ ਕੀਤੀ ਹੋਈ ਹੈ ਮਤਲਬ ਪਲੱਸ 2 ਪਾਸਟ ਨੇ ਉਹ ਇਹਦੇ ਲਈ ਅਪਲਾਈ ਕਰ ਸਕਦੇ ਨੇ ਠੀਕ ਹੈ विद साइंस सब्जेक्ट ਦੇ ਨਾਲ ਠੀਕ ਹੈ ਉਹ ਇਹਦੇ ਲਈ ਅਪਲਾਈ ਕਰ ਪਾਣਗੇ ਜਾਂ ਫਿਰ ਜਿਨ੍ਹਾਂ ਨੇ ਬੀਐਸਸੀ ਐਮਐਲਟੀ ਕੀਤੀ ਹੋਈ ਹੈ ਉਹ ਇਹਦੇ ਲਈ ਅਪਲਾਈ ਕਰ ਸਕਦੇ ਨੇ 2 ਸਾਲ ਦਾ ਐਕਸਪੀਰੀਅੰਸ ਹੈਗਾ ਰੈਲੇਵੈਂਟ ਫੀਲਡ ਦਾ ਉਹ ਵੀ ਅਪਲਾਈ ਕਰ ਪਾਣਗੇ ਐਸ ਪਰ 7th CPC ਤੁਹਾਡੀ ਜਿਹੜੀ ਹੈ ਇਹਦੇ ਵਿੱਚ ਸੈਲਰੀ ਜਿਹੜੀ ਹੈ ਉਹ ਰਹੇਗੀ ਜੋ ਕਿ ਟਾਈਮ ਟੂ ਟਾਈਮ ਪੰਜਾਬ ਗਵਰਨਮੈਂਟ ਦੇ ਦੁਆਰਾ ਹੀ ਜਿਹੜੀ ਹੈ ਅਪਗ੍ਰੇਡ ਕੀਤੀ ਗਈ ਹੈ ਉਸ ਤੋਂ ਬਾਅਦ ਨੈਕਸਟ ਗੱਲ ਕਰੀਏ ਤਾਂ ਲੈਬੋਰੀ ਅਟੈਂਡੈਂਟ ਦੀਆਂ ਪੋਸਟਾਂ ਆ ਜਾਂਦੀਆਂ ਨੇ ਜੀ ਇੱਥੇ ਤੁਸੀਂ ਦੇਖ ਸਕਦੇ ਹੋ ਠੀਕ ਹੈ ਇਸ ਦੇ ਵਿੱਚ ਵੀ ਇਹਨਾਂ ਨੇ ਕੈਟਾਗਰੀ ਵਾਈਜ਼ ਬਾਇਫਰਕਟ ਕੀਤੀਆਂ ਹੋਈਆਂ ਪੋਸਟਾਂ ਪਲੱਸ ਮਾ ਤੁਸੀਂ ਮੈਡੀਕਲ ਲੈਬਾਰਟਰੀ ਟੈਕਨੀਸ਼ੀਅਨ ਦਾ ਕੀਤਾ ਹੈ ਠੀਕ ਹੈ ਰੈਗੂਲਰ ਬੇਸਿਸ ਤੇ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਸੇਮ ਸੈਲਰੀ ਇਹਦੇ ਵਿੱਚ ਵੀ ਹੈਗੀ ਹੈ ਤੁਹਾਡੀ ਜੋ ਕਿ 7 CPC ਦੇ ਅਕੋਰਡਿੰਗਲੀ ਹੀ ਰਹੇਗੀ ਉਸ ਤੋਂ ਬਾਅਦ ਆਉਂਦੀ ਹੈ ਤੁਹਾਡੀ ਇੱਥੇ ਕਲਰਕ ਕਮ ਡਾਟਾ ਐਂਟਰੀ ਆਪਰੇਟਰ ਦੀ ਜਿਸ ਗ੍ਰੈਜੂਏਟ ਕੈਂਡੀਡੇਟ ਐਲੀਜੀਬਲ ਨੇ ਅਪਲਾਈ ਕਰ ਸਕਦੇ ਨੇ ਤੁਹਾਡੇ ਕੋਲ 120 ਆਵਰਸ ਦਾ ਜਿਹੜਾ ਹੈ ਜੀ ਇਹਦੇ ਵਿੱਚ ਕੋਰਸ ਜਿਹੜਾ ਹੈ ਹੈਂਡ ਆਨ ਐਕਸਪੀਰੀਅੰਸ ਹੋਣਾ ਚਾਹੀਦਾ ਜੋ ਕਿ ਪਰਸਨਲ ਕੰਪਿਊਟਰ ਇਨਫੋਰਮੇਸ਼ਨ ਟੈਕਨੋਲੋਜੀਜ਼ ਅੰਡਰ ਹੈ ਜੋ ਕਿ ਆਫਿਸ ਪ੍ਰੈਕਟਿਵਿਟੀ ਐਪਲੀਕੇਸ਼ਨ ਆਡ ਔਰ ਡੈਸਕਟਾਪ ਪਬਲਿਸ਼ਿੰਗ ਐਪਲੀਕੇਸ਼ਨ ਦੇ ਅੰਦਰ ਹੋਣਾ ਚਾਹੀ ਕੰਪਿਊਟਰ ਇਨਫੋਰਮੇਸ਼ਨ ਟੈਕਨੋਲੋਜੀ ਕੋਰਸ ਜਿਹੜਾ ਆਲਓਵਰ ਸਰਟੀਫਿਕੇਟ ਹੈਗਾ ਤਾਂ ਵੀ ਤੁਸੀਂ ਅਪਲਾਈ ਕਰਦੇ ਰਹਿਣ ਵਾਲੀ ਹੈ ਜੀ 7 CPC ਦੇ ਅਕੋਰਡਿੰਗਲੀ ਠੀਕ ਹੈ ਜੀ ਉਸ ਤੋਂ ਬਾਅਦ ਨੈਕਸਟ ਗੱਲ ਕਰਾਂ ਸੀਨੀਅਰ ਅਸਿਸਟੈਂਟ ਦੀ ਜਿਹੜੀ ਵੈਕੈਂਸੀ ਨੇ ਉਹਦੇ ਵਿੱਚ ਦੇਖ ਸਕਦੇ ਹੋ ਤੁਸੀਂ ਤਿੰਨ ਵੈਕੈਂਸੀਸ ਨੇ ਇਹਦੇ ਵਿੱਚ ਵੀ ਤੁਸੀਂ ਅਪਲਾਈ ਕਰ ਸਕਦੇ ਹੋ ਜੀ ਉਸ ਤੋਂ ਬਾਅਦ ਆਉਂਦੀ ਹੈ ਡਾਇਲਿਸਿਸ ਟੈਕਨੀਸ਼ੀਅਨ ਦੀ ਜਿਸ ਵਿੱਚ ਪਲੱਸ 2 ਪਾਸ ਕੈਂਡੀਡੇਟ ਐਲੀਜੀਬਲ ਨੇ ਡੈਂਟਲ ਮੈਕੈਨਿਕ ਦੀਆਂ ਨੇ ਜਿਹਦੇ ਵਿੱਚ ਪਲੱਸ 2 ਪਾਸ ਕੈਂਡੀਡੇਟ ਐਲੀਜੀਬਲ ਹੋਣਗੇ ਡੈਂਟਲ ਟੈਕਨੀਸ਼ੀਅਨ ਦੀਆਂ ਨੇ ਇਹਦੇ ਵਿੱਚ ਵੀ ਪਲੱਸ 2 ਤੇ ਐਫ ਬ ਦੇ ਚੁੱਕਾ ਹੈ 18 ਤੋਂ ਲੈ ਕੇ 47 ਸਾਲ ਤੱਕ ਦੇ ਕੈਂਡੀਡੇਟ ਅਨਲਿਜੀਬਲ ਨੇ ਠੀਕ ਹੈ ਅਲੱਗ-ਅਲੱਗ ਏਜ ਗਰੁੱਪ ਹੈਗਾ ਇਹ ਨੋਟੀਫਿਕੇਸ਼ਨ ਬਾਬਾ ਫਰੀਦ ਯੂਨੀਵਰਸਿਟੀ ਦੇ ਵੱਲੋਂ ਜਾਰੀ ਕੀਤਾ ਗਿਆ ਹੈ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸੈਲ ਤੁਹਾਡੀ ਐਪਲੀਕੇਸ਼ਨ ਫੀ ਜਿਹੜੀ ਹੈ 올 ਕੈਟੇਗਰੀ ਦੇ ਲਈ 2360 ਰੁਪਏ ਰਹਿਣ ਵਾਲੀ ਹੈ ਤੇ ਐਸਸੀ ਕੈਟੇਗਰੀ ਦੇ ਲਈ 1160 ਜੋ ਕਿ ਜੀਐਸਟੀ ਇਨਕਲੂਡਡ ਹੋਏਗਾ 10 ਜੂਨ 2025 ਤੱਕ ਤੁਸੀਂ ਇਹਦੇ ਲਈ ਅਪਲਾਈ ਕਰਨਾ ਹੈ ਇਹ ਅੱਜ ਦਾ ਨੋਟੀਫਿਕੇਸ਼ਨ ਹੈ ਹੁਣ ਤੁਹਾਨੂੰ ਮਿਲੇਗਾ ਨਵੇਂ ਨੋਟੀਫਿਕੇਸ਼ਨ ਦੇ ਨਾਲ ਨਵੀਂ ਵੀਡੀਓ ਦੇ ਵਿੱਚ ਤਦ ਤੱਕ ਦੇ ਲਈ ਧੰਨਵਾਦ ਜੀ